ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਨੌਜਵਾਨ ਕਿਸਾਨ ਸ਼ੁਕਰਨ ਸਿੰਘ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦਾ ਚੈੱਕ ਅਤੇ ਉਸ ਦੀ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦਾ ਨਿਯੁਕਤੀ ਪੱਤਰ ਸੌਂਪਿਆ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਸ਼ੁਕਰਨ ਨੂੰ ਸ਼ਹੀਦ ਦਾ ਦਰਜਾ ਦੇਣ, ਉਸ ਦੇ ਪਿੰਡ ਦੇ ਵਿੱਚ ਸਟੇਡੀਅਮ ਬਣਾਉਣ ਅਤੇ ਰੋਡ ਬਣਵਾਉਣ ਸੰਬੰਧੀ ਕੁਝ ਹੋਰ ਮੰਗਾਂ ਨੂੰ ਵੀ ਮੰਨਣ ਦਾ ਪ੍ਰੋਸਾ ਦਿੱਤਾ ਗਿਆ। ਇਸ ਮਦਦ ਤੋਂ ਬਾਅਦ ਪਰਿਵਾਰ ਦੇ ਵੱਲੋਂ ਕਿਸਾਨ ਜਥੇਬੰਦੀਆਂ ਤੇ ਸਰਕਾਰ ਦਾ ਧੰਨਵਾਦ ਕੀਤਾ ਗਿਆ। ਮੈਂ ਜਥੇਬੰਦੀਆਂ ਦਾ ਧੰਨਵਾਦ ਕਰਦੀ ਹਾਂ। ਜੋ ਸਾਡੇ ਨਾਲ ਖੜੇ ਆ ਸੀਐਮ ਸਾਹਿਬ ਨੇ ਆਪਣਾ ਵਾਅਦਾ ਪੂਰਾ ਕੀਤਾ ਅੱਗੇ ਵੀ ਵਸੀਂ ਹਮ ਸਾਹਿਬ ਨੂੰ ਰਕਸਤ ਕਰਦੀਆਂ ਵੀ ਮੇਰੇ ਭਰਾ ਨੂੰ ਇਨਸਾਫ ਦਿੱਤਾ ਜਾਵੇ 21 ਫਰਵਰੀ ਨੂੰ ਖਨੋਰੀ ਬਾਰਡਰ ਦੇ ਉੱਤੇ ਜਿਸ ਸਮੇ ਸਾਡੇ ਨੌਜਵਾਨ ਨੂੰ ਸ਼ੁਭ ਕਰਨ ਦੀ ਸ਼ਹਾਦਤ ਹੋਈ ਔਰ ਉਹ ਵੀ ਉਸ ਹਾਲਾਤ ਚ ਹੋਈ ਜਦੋਂ ਸਾਡੇ ਨੌਜਵਾਨ ਦੇ ਜਿਹੜੀ ਗੋਲੀ ਲੱਗਦੀ ਹੈ ਉਹ ਬੈਕ ਸਾਈਡ ਤੋਂ ਇੱਥੋਂ ਲੱਗਦੀ ਹੈ ਜੇ ਇੱਥੋਂ ਲੱਗਦੀ ਹੈ ਤੇ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਸਾਡੇ ਨੌਜਵਾਨ ਹਮਲਾਵਰ ਨਹੀਂ ਸਨ ਉਹ ਵਾਪਸ ਨੂੰ ਪਿੱਛੇ ਨੂੰ ਆ ਰਹੇ ਐ ਤੇ ਪਿੱਛੇ ਨੂੰ ਆਉਂਦਿਆਂ ਦੇ ਗੋਲੀ ਮਾਰੀ ਗਈ ਹੈ ਔਰ ਉਹਦੀ ਅਸੀਂ ਬੜੇ ਯਤਨਸ਼ੀਲ ਸੀਗੇ ਕਿ ਐਫ ਆਈ ਆਰ ਲਾਜ ਹੋਵੇ ਉਹ ਸਾਡੇ ਨੌਜਵਾਨ ਨੂੰ ਸ਼ਹੀਦ ਦਾ ਦਰਜਾ ਮਿਲੇ ਉਸ ਵੇਲੇ ਸਰਕਾਰ ਨੇ ਇੱਕ ਵਾਰੀ ਇਹ ਗੱਲ ਮੰਨ ਲਈ ਕਿ ਅਸੀਂ ਸ਼ਹੀਦ ਦਾ ਦਰਜਾ ਵੀ ਦਿੰਨੇ ਆ ਅਸੀਂ 1 ਲੱਖ ਰੁਪਏ ਦੀ ਪਰਿਵਾਰ ਨੂੰ ਉਹਦੇ ਫਾਦਰ ਸਾਹਿਬ ਨੂੰ ਆਰਥਿਕ ਮਦਦ 1 ਕਰੋੜ ਰੁਪਏ ਦੀ ਸੌਰੀ ਮਦਦ ਦੇਣੀ ਵੀ ਮੰਨ ਲਈ ਤੇ ਇੱਕ ਸ਼ੁਭਕਰਨ ਦੀ ਛੋਟੀ ਭੈਣ ਬੇਟੀ ਗੁਰਪ੍ਰੀਤ ਕੌਰ ਨੂੰ ਸਰਕਾਰੀ ਨੌਕਰੀ ਦੇਣੀ ਵੀ ਮੰਨ ਲਈ ਲੇਕਿਨ ਦੁੱਖ ਦੀ ਗੱਲ ਇਹ ਸੀ ਕਿ ਉਦੋਂ ਤੋਂ ਲੈ ਕੇ 21 ਫਰਵਰੀ ਤੋਂ ਲੈ ਕੇ ਅੱਜ ਤੱਕ ਸਾਡੀ ਸਰਕਾਰ ਨੇ ਜਿਸ ਤਰ੍ਹਾਂ ਦੀ ਇੱਕ ਤਰ੍ਹਾਂ ਅਸੀਂ ਇਹ ਕਹਾਂਗੇ ਕਿ ਟਾਲ ਮਟਾਲ ਵਰਗੀ ਨੀਤੀ ਸੀ ਕਿਉਂਕਿ ਅਸੀਂ ਟਾਲ ਮਟਾਲ ਇਸ ਲਈ ਕਹਿ ਰਹੇ ਹਾਂ ਕਿ ਸ਼ੁਭਕਰਨ ਦੀ ਸ਼ਹਾਦਤ 21 ਨੂੰ ਹੁੰਦੀ ਹੈ 22 ਤਰੀਕ ਨੂੰ ਸਰਕਾਰ ਦੇ ਅਨਾਊਂਸਮੈਂਟ ਆ ਜਾਂਦੀ ਹੈ ਤੇ 22 ਤਰੀਕ ਤੋਂ ਲੈ ਕੇ 22 ਫਰਵਰੀ ਤੋਂ ਲੈ ਕੇ 16 ਮਾਰਚ ਨੂੰ ਜਾ ਕੇ ਕੋਡ ਆਫ ਕੰਡਕਟ ਲੱਗਦਾ ਹੈ ਔਰ ਉਹ ਇੰਨਾ ਟਾਈਮ ਜਿਹੜਾ ਸਰਕਾਰ ਨੇ ਲਾਇਆ ਮੈਂ ਕਹੂੰਗਾ ਇਹ ਟਾਲਮਟੋਲ ਦੀ ਨੀਤੀ ਸੀ ਬਾਅਦ ਵਿੱਚ ਕੋਰਡ ਆਫ ਕਨੈਕਟ ਦਾ ਬਹਾਨਾ ਬਣ ਗਿਆ ਤਾਂ ਉਸ ਤੋਂ ਬਾਅਦ ਸਾਨੂੰ ਮਜਬੂਰ ਹੋ ਕੇ ਐਲਾਨ ਕਰਨਾ ਪਿਆ ਫੋਰਮਾਂ ਨੂੰ ਕਿ ਅਸੀਂ 12 ਜੁਲਾਈ ਨੂੰ ਆਪਣਾ ਬਠਿੰਡਾ ਦੇ ਅੰਦਰ ਡਿਪਟੀ ਕਮਿਸ਼ਨਰ ਦਾ ਦਫ਼ਤਰ ਦਾ ਘਰਾਓ ਐਸਐਸਪੀ ਦੇ ਦਫ਼ਤਰ ਦਾ ਘਰਾਓ ਕਰਾਂਗੇ ਔਰ ਉਨੀ ਦੇਰ ਤੱਕ ਰੱਖਾਂਗੇ ਜਿੰਨੀ ਦੇਰ ਤੱਕ ਸਾਡੀ ਬੇਟੀ ਦਾ ਅਪਾਰਟਮੈਂਟ ਲੈਟਰ ਨਹੀਂ ਮਿਲ ਜਾਂਦਾ ਤੇ ਸਾਡੇ ਵੀਰ ਨੂੰ ਜਿਨ੍ਹਾਂ ਦਾ ਸਰਦਾਰ ਚਰਨ ਸਿੰਘ ਹੋਰੇ ਜਿਨ੍ਹਾਂ ਨੇ ਆਪਦੇ ਪੁੱਤਰ ਦੀ ਜਾਨ ਗਵਾਈ ਹੈ ਇਸ ਮੋਰਚੇ ਦੇ ਵਿੱਚ ਬਹੁਤ ਕੀਮਤ ਅਦਾ ਕੀਤੀ ਹੈ ਉਹਨੂੰ ਬੰਦਾ ਇਨਸਾਫ ਨਹੀਂ ਮਿਲ ਜਾਂਦਾ ਤੋਂ ਉਹਦੇ ਤੋਂ ਰਾਤ ਲੇਟ ਨਾਈਟ ਮੈਨੂੰ ਮੈਸੇਜ ਆਇਆ ਪ੍ਰਸ਼ਾਸਨ ਵੱਲੋਂ ਅਧਿਕਾਰੀਆਂ ਵੱਲੋਂ ਕਿ ਜੀ ਅਸੀਂ ਬੈਠ ਕੇ ਗੱਲਬਾਤ ਕਰਨੀ ਚਾਹੁੰਦੇ ਆ ਤੋ ਸਾਰੇ ਵੀਰਾਂ ਨਾਲ ਗੱਲਬਾਤ ਕੀਤੀ ਕਿ ਅਧਿਕਾਰੀ ਆਪਣੇ ਨਾਲ ਸਰਕਾਰ ਆਪਣੇ ਨਾਲ ਬੈਠਣਾ ਚਾਹੁੰਦੀ ਹੈ ਸੀਮ ਸਿੰਘ ਸਾਹਿਬ ਬੈਠਣਾ ਚਾਹੁੰਦੇ ਨਹੀਂ। ਤੋ ਅਸੀਂ ਅੱਜ ਸੱਡਨਲੀ ਉਹ ਇੱਕ ਮੀਟਿੰਗ ਇਹ ਨਿਕਲੀ ਸੀ ਇਹਦੇ ਵਿੱਚੋਂ ਤੁਹਾਨੂੰ ਸਾਰਿਆਂ ਨੂੰ ਵੀ ਅਸੀਂ ਮੈਸੇਜ ਇਸੇ ਕਰਕੇ ਨਹੀਂ ਦੇ ਸਕੇ। ਤੋ ਉਸ ਮੀਟਿੰਗ ਦੇ ਵਿੱਚ ਅੱਜ ਮੀਟਿੰਗ ਕਰਕੇ ਆਏ ਆ ਮੀਟਿੰਗ ਦੇ ਵਿੱਚੋਂ ਇਹ ਰਿਜ਼ਲਟ ਆਇਆ ਹੈ ਕਿ ਉਹਨਾਂ ਨੇ ਸਾਡੀ ਇਸ ਬੇਟੀ ਨੂੰ ਅਪਾਇੰਟਮੈਂਟ ਲੈਟਰ ਦਿੱਤਾ ਹੈ। ਇਹ ਅਪਾਇੰਟਮੈਂਟ ਲੈਟਰ ਹੈ। ਜਿਹੜਾ ਇਸ ਹਾਂ ਇਹਨਾਂ ਬੋਲ ਨੂੰ ਅਪਾਇੰਟਮੈਂਟ ਲੈਟਰ ਦਿੱਤਾ ਉਹਦੇ ਨਾਲ ਹੀ ਉਹਨਾਂ ਦੇ ਫਾਦਰ ਸਾਹਿਬ ਨੂੰ 1 ਕਰੋੜ ਰੁਪਏ ਦੀ ਜਿਹੜੀ ਮਾਲੀ ਸਹਾਇਤਾ ਸੀ ਉਹ ਅਜੋਨਾਂ ਨੇ ਸਾਡੇ ਦੋਨਾਂ ਫੋਰਮਾਂ ਦੀ ਹਾਜ਼ਰੀ 'ਚ ਸਾਡੇ ਵੱਲੋਂ ਅਸੀਂ ਆਏ ਸੀ ਇਧਰੋਂ ਦੂਸਰੇ ਫੋਰਮ ਕੇਐਮ ਵੱਲੋਂ ਮਨਜੀਤ ਰਾਏ ਜੀ ਹੋਣੀ ਮਨਜੀਤ ਘੁਮਾਣਾ ਜੀ ਇਹ ਆਗੂ ਸੀ ਔਰ ਸਾਰਿਆਂ ਦੇ ਨਾਲ ਬੈਠ ਕੇ ਸਾਂਝੀ ਮੀਟਿੰਗ ਹੋਈ ਆ ਹਰਿਆਣੇ ਤੋਂ ਸਾਡੇ ਲਖਵਿੰਦਰ ਜੀ ਸੀਗੇ ਅਨੀਸ਼ ਖਟਕੜ ਹੋਰੀ ਸੀ ਤੋਂ ਉਸੇ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਫੋਰਮ ਸਾਂਝਾ ਹੋ ਘਟਾ ਹੋ ਕੇ ਲੜ ਰਿਆ ਸੀ ਉਸੇ ਤਰੀਕੇ ਦੇ ਨਾਲ ਸਾਰਿਆਂ ਦੀ ਸਾਂਝੀ ਮੀਟਿੰਗ ਹੋਈ ਆ ਸਾਰਿਆਂ ਦੀਆਂ ਸਾਂਝੀਆਂ ਐਫੀਟਸ ਦੇ ਨਾਲ ਸਾਰਿਆਂ ਦੇ ਸਾਂਝੇ ਯਤਨਾਂ ਦੇ ਨਾਲ ਅਸੀਂ ਇਸ ਕੰਮ ਨੂੰ ਸਿਰੇ ਚੜਾਉਣ ਦੇ ਵਿੱਚ ਸਫਲ ਹੋਇਆ ਐ ਨਾਲ ਅਗਲੀ ਗੱਲ ਇਹ ਦੱਸ ਦਈਏ ਕਿ ਮੁੱਖ ਮੰਤਰੀ ਜੀ ਦੇ ਕੋਲ ਵੀ ਅੱਜ ਫੇਰ ਕਹਾਇਆ ਹੈ ਕਿ ਆ ਜਿਹੜਾ ਅੱਗੇ ਸੈਸ਼ਨ ਆਏਗਾ ਉਸ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਅਸੀਂ ਮਤਾ ਲਿਆ ਕੇ ਮਤਾ ਪਾਸ ਕਰਦੇ ਹਾਂਗੇ ਕਿ ਇਹਨੂੰ ਅਸੀਂ ਸ਼ਹੀਦ ਦਾ ਦਰਜਾ ਦਿੰਨੇ ਆ ਸਾਡੇ ਨੌਜਵਾਨ ਸ਼ੁਭ ਕਰਨ ਨੂੰ ਇਹ ਅੱਜ ਮੰਨ ਲਿਆ ਨਾਲ ਅਗਲੀ ਗੱਲ ਇਹ ਮੰਨੀ ਆ ਕਿ ਉਸ ਪਿੰਡ ਦੀ ਮੰਗ ਸੀਗੀ ਕਿ ਸ਼ੁਭ ਕਰਨ ਦੇ ਨਾਂ ਤੇ ਪਿੰਡ ਦੇ ਅੰਦਰ ਇੱਕ ਸਟੇਡੀਅਮ ਬਣੇ ਉਹ ਵੀ ਸਰਕਾਰ ਨੇ ਯੱਸ ਕੀਤਾ ਨਾਲ ਇੱਕ ਇਹ ਸੀ ਕਿ ਸ਼ੁਭਕਰਨ ਦਾ ਪਰਿਵਾਰ ਜਿੱਥੇ ਸ਼ੁਭਕਰਨ ਖੇਡਿਆ ਜਿੱਥੇ ਸ਼ੁਭਕਰਨ ਨੇ ਜਨਮ ਲਿਆ ਜਿਹੜਾ ਉਹਦਾ ਘਰ ਹੈ ਉਹਦੇ ਘਰ ਤੱਕ ਇੱਕ ਰੋਡ ਪੱਕੀ ਕਰਨ ਦੀ ਕਰਕੇ ਦੇਣੀ ਉਹ ਵੀ ਸਰਕਾਰ ਨੇ ਮੰਨ ਲਈ ਕਿਸੀ ਉਹਨਾਂ ਦੇ ਘਰ ਤੱਕ ਦੀ ਜਿਹੜੀ ਸੜਕ ਹੈ ਉਹ ਬਣਾਵਾਂਗੇ ਅਗਲੀ ਗੱਲ ਸਾਡੀ ਇੱਕ ਪਿੰਡ ਦੀ ਇਹ ਵੀ ਡਿਮਾਂਡ ਸੀਗੀ ਕਿ ਪਿੰਡ ਦੇ ਅੰਦਰ ਹਾਈ ਸਕੂਲ ਹੈ ਉਸ ਹਾਈ ਸਕੂਲ ਨੂੰ ਅਪਗ੍ਰੇਡ ਕਰਕੇ ਅਹ ਪਲੱਸ 2 ਦਾ ਕੀ ਕੀਤਾ ਜਾਏ ਤੇ ਨਾਲ ਦੀ ਨਾਲ ਉਹਦਾ ਨਾਮ ਸ਼ੁਭ ਕਰਨ ਦੇ ਨਾਂ ਤੇ ਕੀਤਾ ਜਾਏ। ਇਹੜੀ ਰੋਡ ਦਾ ਨਾਮ ਸੁਖਰਮਨ ਨਾਮ ਰੱਖਿਆ। ਅਹ ਰੋਡ ਦਾ ਨਾਮ ਸ਼ੁਭ ਕਰਨ ਦੇ ਨਾਂ ਤੇ ਮੇਰੇ ਖਿਆਲ ਰੋਡ ਵਾਲੇ ਸਾਡੀ ਅਜੇ ਕੋਈ ਏਜ ਗੱਲ ਨਹੀਂ ਸਿਰਫ ਰੋਡ ਬਣਾਉਣ ਦੀ ਗੱਲ ਹੋਈ ਆ। ਤਾਂ ਇੰਨੀ ਕੀ ਗੱਲ ਹੋਈ ਆ ਬਾਕੀ ਗੱਲਬਾਤ ਤੁਹਾਡੇ ਨਾਲ ਅਹ ਮਨਜੀਤ ਰਾਏ ਜੀ ਦੱਸਣਗੇ। ਕਿਸਾਨਾਂ ਨੂੰ ਹਮੇਸ਼ਾ ਇਹ ਕਹਿ ਕੇ ਬਦਨਾਮ ਕੀਤਾ ਜਾਂਦਾ ਕਿ ਧਰਨੇ ਮਜ਼ਾਰੇ ਕਰਦੇ ਆ ਆਦੀ ਹੋ ਗਏ ਨੇ। ਇਹ ਵੇਲਣ ਨੇ। ਤੇ ਹੁਣ ਤੁਸੀਂ ਵੇਖੋ ਕਿ ਜਿਵੇਂ ਡਿਲੇਵਾਲ ਸਾਹਿਬ ਨੇ ਦੱਸਿਆ ਹੈ 1 ਕਰੋੜ ਰੁਪਇਆ ਤੇ ਗੁਰਪ੍ਰੀਤ ਭੈਣ ਨੂੰ ਨੌਕਰੀ ਇਹ ਸਰਕਾਰ ਨੇ ਜੋ ਅਨਾਉਂਸ ਕੀਤਾ ਸੀ ਉਹ ਚ ਕਾਫੀ ਸਮਾਂ ਲੰਘਣ ਤੋਂ ਬਾਅਦ ਜਦੋਂ ਅਸੀਂ ਧਰਨਾ ਅਨਾਉਂਸ ਕੀਤਾ ਤੇ ਸਰਕਾਰ ਤੇ ਫੇਰ ਜਾ ਕੇ ਜੋ ਸਰਤੀ ਆਏ ਤੇ ਫੇਰ ਸਰਕਾਰ ਇਸ ਗੱਲ ਤੇ ਆਈ ਹੈ ਕਿ ਸਰਕਾਰ ਨੇ ਅੱਜ ਬੁਲਾਇਆ ਔਰ ਕੋਈ ਜਿਹੜਾ ਚੈੱਕ ਦਿੱਤਾ ਸ਼ੋ ਜਿਹਨੇ ਡਲੇਆ ਸਾਹਿਬ ਨੇ ਦੱਸਿਆ ਕਿ ਫੇਰ ਅਸੀਂ ਜਿਹੜੀਆਂ ਜਿਹੜੀਆਂ ਡਿਮਾਂਡਸ ਰੱਖੀਆਂ ਸੀ ਦੋਨੋਂ ਮੋਰਚਿਆਂ ਵੱਲੋਂ ਉਹ ਚੈੱਕ ਤੇ ਜਿਹੜੀ ਨੌਕਰੀ ਉਹ ਤਾਂ ਦੇ ਦਿੱਤੀ ਐ ਪਰ ਅਸੀਂ ਚਾਹੁੰਦੇ ਸੀ ਕਿ ਹਮੇਸ਼ਾ ਵਾਸਤੇ ਜੋ ਸ਼ਹੀਦਾਂ ਦਾ ਦਰਜਾ ਮਿਲਦਾ ਉਹ ਜਿਵੇਂ ਸ਼ਹੀਦਾਂ ਦਾ ਨਾਮ ਰਹਿੰਦਾ ਤੇ ਅਸੀਂ ਬੇਨਤੀ ਕੀਤੀ ਸੀ ਵੀ ਜਿਹੜਾ ਸਟੇਡੀਅਮ ਐ ਉੱਥੇ ਬਣੇ ਔਰ ਉਹ ਸ਼ੁਭ ਕਰਨ ਦੇ ਨਾਂ ਤੇ ਬਣੇ ਤੇ ਉਹ ਵੀ ਸਰਕਾਰ ਨੇ ਮੰਨ ਲਿਆ ਜਿਹੜਾ ਸਕੂਲ ਅਪਗ੍ਰੇਡ ਹੋਣਾ ਉਹਦੇ ਵਾਸਤੇ ਵੀ ਸਰਕਾਰ ਨੇ ਮੰਨ ਲਿਆ ਔਰ ਉਹਨਾਂ ਦੇ ਘਰ ਨੂੰ ਜਿਹੜਾ ਰਸਤਾ ਜਾਂਦਾ ਹੈ ਉਹ ਵੀ ਪੱਕਾ ਕਰਨਾ ਸਰਕਾਰ ਨੇ ਮੰਨ ਲਿਆ ਸੋ ਮੈਂ ਜ਼ਿਆਦਾ ਸਮਝਾ ਨਾ ਲੈਂਦਾ ਹੋਇਆ ਮੈਂ ਤਾਂ ਇਹੀ ਕਹਾਂਗਾ ਕਿ ਸਰਕਾਰ ਦੇ ਕੋਲੋਂ ਜੇਕਰ ਕੋਈ ਚੀਜ਼ ਲੈਣੀ ਵੀ ਹੈ ਅਨਾਉਂਸ ਵੀ ਕੀਤੀ ਹੋਈ ਹੈ ਤੇ ਫੇਰ ਵੀ ਕਿਸਾਨਾਂ ਨੂੰ ਐਜੀਟੇਸ਼ਨ ਦਾ ਸਦਾ ਹੀ ਦੇਣਾ ਪੈਂਦਾ ਹੈ ਪਰ ਇਹ ਮੈਂ ਕਹਾਂਗਾ ਤੁਹਾਡੀ ਲੋਕਾਂ ਦੀ ਤਾਕਤ ਹੈ ਜਿਹਦੀ ਬਦੌਲਤ ਅੱਜ ਅਸੀਂ ਸ਼ੋਕਨ ਵੀਰ ਤਾਂ ਨਹੀਂ ਲੁਟਾ ਸਕਦੇ ਉਸ ਪਰਿਵਾਰ ਦਾ ਬੱਚਾ ਨਹੀਂ ਲੁਟਾ ਸਕਦੇ ਉਸ ਪਰਿਵਾਰ ਦਾ ਦੁੱਖ ਜਿਹੜਾ ਉਹ ਸਾਂਝਾ ਕਰਨ ਚ ਅਸੀਂ ਕੰਦੇ ਨਾਲ ਕੰਦਾ ਲਾ ਕੇ ਦੋਨੇ ਫੌਰਮਾਂ ਖੜੀਆਂ ਨੇ ਔਰ ਇਹ ਵੀ ਗੱਲ ਆਖੀ ਗਈ ਹੈ ਸੀਐਮ ਸਾਹਿਬ ਵੱਲੋਂ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਮੁਸ਼ਕਲ ਇਸ ਪਰਿਵਾਰ ਨੂੰ ਆਉਂਦੀਆਂ ਤੇ ਉਹ ਜੱਥੇਬੰਦੀਆਂ ਨੂੰ ਨਾਲ ਲੈ ਕੇ ਮੈਨੂੰ ਮਿਲ ਸਕਦੀਆਂ ਨੇ ਸੋ ਇਹ ਤੁਹਾਡਾ ਦਬਾਅ ਹੈ ਜੱਥੇਬੰਦੀਆਂ ਦਾ ਐਜੀਟੇਸ਼ਨ ਦਾ ਤਾਂ ਇਹ ਸੰਭਵ ਹੋ ਸਕਿਆ ਸੋ ਅੱਜ ਇਹ ਜਿਹੜਾ ਇਸ ਪਰਿਵਾਰ ਨੂੰ ਥੋੜੀ ਜਿਹੀ ਰੀਲੀਫ ਆਪਾਂ ਇਹ ਨਹੀਂ ਕਹਿ ਸਕਦੇ ਕਿ ਸ਼ੋਗ ਕਰਨ ਦੀ ਵਾਪਸੀ ਇਹਦੇ ਨਾਲ ਹੋ ਜਾਏਗੀ ਕਿਸੇ ਮਾਂ ਦਾ ਪੁੱਤ ਕਿਸੇ ਭੈਣ ਦਾ ਭਾਈ ਕਿਸੇ ਪਿਓ ਦਾ ਪੁੱਤਰ ਨਹੀਂ ਲੋਟਾ ਸਕਦੇ ਇਹਨਾਂ ਚੀਜ਼ਾਂ ਦੇ ਨਾਲ ਪਰ ਇੱਕ ਪਰਿਵਾਰ ਦਾ ਜਿਹੜਾ ਦੁੱਖ ਸਾਂਝਾ ਕਰਨਾ ਥੋੜਾ ਭਾਰ ਘਟਾਉਣਾ ਹੈ ਉਹਦੇ ਵਿੱਚ ਜਿੱਥੇ ਬੰਦੀਆਂ ਸ਼ਫਲ ਹੋਈਆਂ ਸੋ ਇਨੀਕ ਬੇਨਤੀ ਮੈਂ ਕਰਾਂਗਾ ਉਹਨਾਂ ਕਿ ਬੇਨਤੀ ਹੈ ਮੈਂ ਡੇਲੇ ਸਭ ਤੋਂ ਮਾਰੂ ਅੱਜ ਸ਼ੁਭ ਕਰਨ ਨੂੰ ਜੋ ਸ਼ਹੀਦ ਹੋਇਆ ਸੀ ਉਹਦੇ ਪਰਿਵਾਰ ਨੂੰ ਥੋੜਾ ਬਹੁਤ ਰਾਹਤ ਮਿਲੀ ਹੈ ਲੇਕਿਨ ਜਿਸ ਤਰਫ ਤੋਂ ਗੋਲੀ ਚੱਲੀ ਸੀ ਹਰਿਆਣਾ ਦੀ ਭਾਜਪਾ ਸਰਕਾਰ ਵੱਲੋਂ ਹਰਿਆਣਾ ਦੀ ਪੁਲਿਸ ਵੱਲੋਂ ਚਲਾਈ ਗਈ ਸੀ ਇੱਕ ਤਰਫ ਤੇ ਚਲੋ ਦੇਰ ਆਏ ਦਰਸਤ ਆਏ ਪੰਜਾਬ ਦੀ ਸਰਕਾਰ ਨੇ ਮਾਨ ਸਰਕਾਰ ਨੇ ਸਾਡੇ ਪਰਿਵਾਰ ਨੂੰ ਬੱਚੀ ਨੂੰ ਨੌਕਰੀ ਦਿੱਤੀ ਹੈ ਤੇ ਸ਼ਹੀਦਾ ਦਰਜਾ ਦਿੱਤਾ ਜਿਹੜੀਆਂ ਹੋਰ ਮੰਗਾ ਸੀ ਪਿੰਡ ਵਾਸਤੇ ਉਹ ਵੀ ਕੀਤੀਆਂ ਨੇ ਦੂਜੀ ਤਰਫ ਸਾਡੇ ਹਰਿਆਣਾ ਦੇ ਵਿੱਚ ਅਜੇ ਵੀ ਇੱਕ ਸਾਥੀ ਜੇਲ੍ਹ ਦੇ ਅੰਦਰ ਹੈ ਜਿਸ ਦੇ ਵਿੱਚ ਨਗਦੀਪ ਜਲਵੇੜਾ ਜਿਹੜਾ ਹੈ ਉਹ ਜੇਲ੍ਹ ਚ ਹੈ ਉਸ ਵਾਸਤੇ ਅਸੀਂ ਪ੍ਰੋਗਰਾਮ ਵੀ ਦੇ ਰੱਖਿਆ 17 ਤੇ 18 ਤਰੀਕ ਦਾ ਅੰਮਾਲਾ ਦੇ ਐਸਪੀ ਦਫਤਰ ਦੇ ਘਰਾਵ ਦਾ ਦੇ ਰੱਖਿਆ ਹੈ ਦੇਖੋ ਇੱਕ ਤਰਫ ਇਸ ਸਮਝਣ ਨਿਗਾਲਿਆ ਸਾਡੇ ਜੱਜਰ ਤੱਕ ਪਹੁੰਚਾਉਣ ਦੀ ਵੀ ਗੱਲ ਆ ਜਿਸ ਤਰਫੋਂ ਗੋਲੀਆਂ ਚੱਲੀਆਂ ਜਿਨ੍ਹਾਂ ਗੋਲੀਆਂ ਦੇ ਨਾਲ ਸੁਪਕਰਨ ਸਿੰਘ ਸ਼ਹੀਦ ਹੋਇਆ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਨੇ ਸਾਡੇ ਹੀ ਸਾਥੀਆਂ ਨੂੰ ਫੜ ਕੇ ਅੰਦਰ ਕਰ ਰੱਖਿਆ ਸਾਡੇ ਨਾਲ ਅਨਿਸ਼ ਖਟਕੜ ਵੀ ਆਇਆ ਹੋਇਆ ਹੈ ਜਿਹੜਾ ਕਿ ਲੰਬਾ ਸਮਾਂ ਜੀਨ ਦੀ ਜੇਲ੍ਹ ਚ ਰਿਹਾ ਜਿਹੜਾ 35 ਦਿਨ ਤੱਕ ਭੁੱਖ ਹੜਤਾਲ ਤੇ ਰਿਹਾ ਤੇ ਅੱਜ ਬਹੁਤ ਸਰੀਰ ਕਮਜ਼ੋਰ ਹੈ ਫਿਰ ਵੀ ਉਸ ਇੱਥੇ ਸਾਡੀ ਮੀਟਿੰਗ ਤੇ ਪਹੁੰਚਿਆ ਹੋਇਆ ਹੈ ਤੇ ਅਸੀਂ ਤੁਹਾਡੇ ਚੈਨਲ ਦੇ ਮਾਧਮ ਰਾਹੀਂ ਸਾਡੀ ਹਰਿਆਣਾ ਦੀ ਸਰਕਾਰ ਨੂੰ ਕਿਉਂਕਿ ਮੈਂ ਹਰਿਆਣਾ ਤੋਂ ਆ ਇਹ ਚੇਤਾਵਨੀ ਮੈਂ ਦਿੰਨੇ ਆ ਵੀ ਤੁਹਾਡੇ ਤੋਂ ਚਲੀਆਂ ਹੋਈਆਂ ਗੋਲੀਆਂ ਦੇ ਨਾਲ ਸਾਡੇ ਪੰਜ ਕਿਸਾਨਾਂ ਦੀਆਂ ਅੱਖਾਂ ਗਈਆਂ 433 ਫੱਟੜ ਹੋਏ ਚੁਪ ਕਰਨ ਸ਼ਹੀਦ ਹੋਇਆ ਤੇ ਸਾਡੇ ਤੇ ਹੀ ਟੌਰਚਰ ਕਰ ਰਹੇ ਸਾਡੇ ਹੀ ਬੱਚਿਆਂ ਨੂੰ ਜੇਲ੍ਹ ਚ ਡੱਕ ਰੱਖਿਆ ਇਹ ਬਰਦਾਸ਼ਤ ਨਹੀਂ ਹੋਊਗਾ 17 ਤੇ 18 ਤਰੀਕ ਨੂੰ ਜਿਹੜਾ ਸਾਡਾ ਘਰਾਵ ਅੰਮਾਲੇ ਦਾ ਉਹ ਜਿਹੜਾ ਐਸਪੀ ਦਫ਼ਤਰ ਦਾ ਪੂਰੇ ਉੱਤਰ ਭਾਰਤ ਤੋਂ ਪੂਰੇ ਦੋਨੋਂ ਫਰਮਾਂ ਵੱਲੋਂ एसकेएम नॉन पॉलिटिकल ਤੇ ਕੇਐਮਐਮ ਲੋਕ ਪੂਰੇ ਤੰਦੇ ਜੀ ਨਾ ਕੀਤਾ ਜਾ ਰਿਹਾ ਤੇ ਅਗਰ ਫਿਰ ਵੀ ਉਹ ਨਹੀਂ ਛੱਡਦੇ ਤੇ ਹਰ ਤਰ੍ਹਾਂ ਦੀ ਅਨਸੁਖਾਵੀ ਘਟਨਾ ਦੀ ਜ਼ਿੰਮੇਵਾਰ ਹਰਿਆਣਾ ਦੀ ਭਾਜਪਾ ਸਰਕਾਰ ਹੋਊਗੀ ਕਿ ਅਸੀਂ 12 ਜੁਲਾਈ ਦਾ ਜੋ ਪ੍ਰੋਗਰਾਮ ਉਲੀਕਿਆ ਗਿਆ ਸੀ ਡੀਸੀ ਬਠਿੰਡਾ ਦੇ ਘਰਾਵ ਦਾ ਉਹਨੂੰ ਅਸੀਂ ਦੋਨੋਂ ਫੋਰਮਾਂ ਨੇ ਵਿਚਾਰ ਕੇ ਫੈਸਲਾ ਲੈ ਲਿਆ ਹੈ ਤਾਂ ਹੀ ਅਸੀਂ ਤੁਹਾਡੇ ਤੱਕ ਔਂਚ ਵੀ ਲੇਟ ਹੋਏ ਹਾਂ ਥੋੜੇ ਜਿ ਕਿ ਅਸੀਂ ਵਿਚਾਰ ਕਰਦੇ ਸੀ ਆਪਸ ਵਿੱਚ ਬੈਠ ਕੇ ਚਰਚਾ ਕਰਕੇ ਫੈਸਲਾ ਲਿਆ ਕਿ ਉਹਨੂੰ ਅਸੀਂ ਪੋਸਟਪੋਨ ਕਰਦੇ ਆਂ ਔਰ ਨਾਲ ਦੇ ਨਾਲ ਜਿਸ ਤਰ੍ਹਾਂ ਹਰਿਆਣੇ ਤੋਂ ਸਾਡੇ ਵੀਰ ਲਖਵਿੰਦਰ ਨੇ ਗੱਲ ਕੀਤੀ ਹੈ ਕਿ ਉਹ ਜਿਹੜਾ ਪ੍ਰੋਗਰਾਮ ਹੈ ਸਾਡਾ ਹਰਿਆਣੇ ਵਾਲਾ ਉਹ 17 ਤੇ 18 ਦਾ ਅਮਾਲਾ ਦੇ ਐਸਪੀ ਦੇ ਦਫ਼ਤਰ ਦਾ ਘਰਾਓ ਉਹ ਜਾਰੀ ਹੈ ਉਹ ਰੱਖਾਂਗੇ ਹਜੇ ਉਹ ਸਾਡਾ ਪ੍ਰੋਗਰਾਮ ਉਹ ਮਿਆਂ ਜਿੰਨੀ ਦੇਰ ਤੱਕ ਸਾਡੇ ਉਹ ਨੌਜਵਾਨਾਂ ਨੂੰ ਰਹਾ ਨਹੀਂ ਕਰਦੇ ਸਵਾਲ ਫਰਕ ਸਮਝਣ ਵਾਲਾ ਇਹੀ ਹੈ ਕਿ ਇੱਕ ਪਾਸਿਓ ਕਿਸ ਤਰੀਕੇ ਦੇ ਨਾਲ ਉਧਰੋਂ ਬਦਲਾ ਨੂੰ ਭਾਵਨਾ ਦੇ ਨਾਲ ਅਜੇ ਤੱਕ ਕਦੇ ਨਹੀਂ ਹੋਇਆ ਕਿ ਇਸ ਤਰੀਕੇ ਦੇ ਨਾਲ ਅਥੂਗਾ ਛੱਡਿਆ ਗਿਆ ਹੋਵੇ ਜਿੰਦਗੀ ਲੰਘੀ ਹੈ ਅੰਦੋਲਨ ਕਰਦਿਆਂ ਕਦੇ ਨਹੀਂ ਇਸ ਤਰ੍ਹਾਂ ਹੋਇਆ ਕਿ ਸਿੱਧੀਆਂ ਗੋਲੀਆਂ ਚੱਲੀਆਂ ਹੋਣ ਲੋਕਾਂ ਦੇ ਉੱਤੇ ਔਰ 4400 ਸਾਢੇ 4400 ਕਿਸਾਨ ਵਿਅਕਤੀ ਸਾਡੇ ਜ਼ਖਮੀ ਹੋ ਜਾਣ ਮੈਨੂੰ ਲੱਗਦਾ ਇਹ ਤਾਂ ਪਾਕਿਸਤਾਨ ਦੇ ਨਾਲ ਜੰਗ ਦੇ ਵਿੱਚ ਵੀ ਇੱਕ ਦਿਨ ਦੇ ਵਿੱਚ ਇਹ ਕੁਝ ਇਹਦਾ ਕੁਝ ਨਹੀਂ ਹੁੰਦਾ ਜਿਹੜਾ ਇੱਥੇ ਸਾਡੇ ਨਾਲ ਹੋਇਆ ਔਰ ਇਹ ਸਰਕਾਰ ਦੀ ਉਹ ਸਰਕਾਰ ਦੀ ਮਾਨਸਿਕਤਾ ਹੈ ਪਰ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਉਹਨਾਂ ਵੱਲੋਂ ਇਸ ਬਰਬਰਤਾ ਦੇ ਨਾਲ ਜਿਹੜੀ ਤਰੀਕੇ ਦੇ ਨਾਲ ਲੋਕਾਂ ਨਾਲ ਪੇਸ਼ ਆਏ ਨੇ ਪੂਰੇ ਦੇਸ਼ ਦੇ ਲੋਕਾਂ ਨੇ ਉਹਨਾਂ ਨੂੰ ਸਬਕ ਸਿਖਾਉਣ ਦਾ ਕੰਮ ਕੀਤਾ ਹੈ ਅਜੇ ਵਕਤ ਹੈ ਇਹਨੂੰ ਸੰਭਲਣ ਸਰਕਾਰ ਜਿਹੜੀ ਇਹ ਕਹਿੰਦੀ ਸੀ ਕਿ 400 ਪਰਮਕੀ ਬਾਹਰ ਔਰ ਉਹਨਾਂ ਨੂੰ ਆਪਣੇ ਖੁਦ ਦੇ ਬਲ ਬੁੱਤੇ ਤੇ ਸਰਕਾਰ ਬਣਾਉਣੀ ਵੀ ਔਖੀ ਹੋ ਗਈ ਇਹ ਨਾਲ ਆਤਾ ਚਲੇ ਗਏ ਨੇ ਕਿ ਬਾਹਰលੀਆਂ ਤਾਕਤਾਂ ਨੂੰ ਨਾਲ ਲੈ ਕੇ ਐਨਡੀਏ ਵਾਲੇ ਜਿਹੜੇ ਸਾਥੀ ਜਿਨ੍ਹਾਂ ਨੂੰ ਕਦੇ ਵੀ ਕਿਸੇ ਗਿਣਤੀ 'ਚ ਨਹੀਂ ਸੀ ਗਿਣਿਆ ਜਾਂਦਾ ਉਹਨਾਂ ਨੂੰ ਕਰੋੜੀਆਂ ਬਣਾ ਕੇ ਸਰਕਾਰ ਚਲਾਈ ਜਾ ਰਹੀ ਹੈ ਇਨਾਂ ਨੂੰ ਸਮਝਣਾ ਚਾਹੀਦਾ ਸਾਡੇ ਉਹ ਨੌਜਵਾਨਾਂ ਨੂੰ ਤੁਰੰਤ ਰਹਾ ਕਰਕੇ ਕਿਸਾਨਾਂ ਦੇ ਮੁੱਦੇ ਕਿਸਾਨਾਂ ਦੇ ਮਸਲੇ ਕਿਸਾਨਾਂ ਦੀਆਂ ਮੰਗਾਂ ਤੁਰੰਤ ਮੰਨ ਕੇ ਇਹ ਸ ਫੈਸਲਾ ਸਰਕਾਰ ਨੂੰ ਕਰਨਾ ਚਾਹੀਦਾ ਹੈ